ਦਿਲ ਰੋ ਰੋ ਭੁੱਬਾਂ ਮਾਰੇ ਵੇ, ਘਰੋਂ ਕੱਢਤਾ ਬੁੱਢੇ ਵਾਰੇ ਵੇ। ਦਿਲ ਰੋ ਰੋ ਭੁੱਬਾਂ ਮਾਰੇ ਵੇ, ਘਰੋਂ ਕੱਢਤਾ ਬੁੱਢੇ ਵਾਰੇ ਵੇ। ਗੈਰਾਂ ਵਾਂਗੂੰ ਪੁੱਤਰਾ ਵੇ, ਕਿਉਂ ਕਹਿਰ ਗੁਜ਼ਾਰਦਾ ਏ? ਧੱਕੇ ਖਾ ਖਾ ਤੈਨੂੰ ਪਾਲਿਆ ਏ, ਪੁੱਤ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ, ਪੁੱਤ ਧੱਕੇ ਮਾਰਦਾ ਏ। ਪੁੱਤ ਗਿੱਲੇ ਥਾਂ ਪੈ ਪੈ ਕੇ ਵੇ ਤੈਨੂੰ ਸੁੱਕੇ ਪਾਉਂਦੀ ਰਹੀ। ਮੈਂ ਭੁੱਖੀ ਰਹਿ ਰਹਿ ਕੇ ਵੇ ਤੈਨੂੰ ਦੁੱਧ ਪਿਆਉਂਦੀ ਰਹੀ। ਪੁੱਤ ਗਿੱਲੀ ਥਾਂ ਪੈ ਪੈ ਕੇ ਵੇ ਤੈਨੂੰ ਸੁੱਕੇ ਪਾਉਂਦੀ ਰਹੀ। ਮੈਂ ਭੁੱਖੀ ਰਹਿ ਰਹਿ ਕੇ ਵੇ ਤੈਨੂੰ ਦੁੱਧ ਪਿਆਉਂਦੀ ਰਹੀ। ਮੇਰੇ ਪੁੱਤੇ ਦੁੱਧ ਦਾ ਕੀ ਮੁੱਲ ਤਾਰਦਾ ਵੇ। ਧੱਕੇ ਖਾ ਖਾ ਤੈਨੂੰ ਪਾਲਿਆ ਵੇ, ਪੁੱਤ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ, ਤੂੰ ਪੁੱਤ ਧੱਕੇ ਮਾਰਦਾ ਏ। ਰੱਬ ਮੌਤ ਦੇ ਦੇਵੇ ਨਿੱਤ ਦੇ ਫਸਾਦ ਨਾਲੋਂ, ਅਸੀਂ ਔਤਰੇ ਹੀ ਚੰਗੇ ਸਾਂ ਤੇਰੇ ਵਰਗੀ ਔਲਾਦ ਨਾਲੋਂ। ਤੂੰ ਜਿੱਦ ਦਾ ਪੱਕਾ ਏ, ਨਾ ਜਿੱਦ ਤੋਂ ਹਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ, ਪੁੱਤ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ, ਪੁੱਤ ਧੱਕੇ ਮਾਰਦਾ ਏ।
ਰੱਬ ਤੋਂ ਮੰਗ ਮੰਗ ਕੇ ਤੈਨੂੰ ਪਾਲਿਆ ਚਾਵਾਂ ਨਾਲ, ਕਦੇ ਏਦਾਂ ਨੀ ਕਰਦੇ ਵੇ ਪੁੱਤ ਜੱਗ ਤੇ ਮਾਵਾਂ ਨਾਲ। ਗੱਲਾਂ ਕਰ ਕਰ ਕੌੜੀਆਂ ਵੇ ਮੇਰਾ ਦਿਲ ਕਿਉਂ ਸਾੜਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤ ਧੱਕੇ ਮਾਰਦਾ ਏ। ਔਖੇ ਵੇਲੇ ਰਾਜ ਪੁੱਤ ਵੇ ਫੜ ਲੈ ਬਾਂਹ ਮਾਪਿਆਂ ਦੀ, ਗੁੱਝੇ ਪੀਰੀਏ ਵਾਂਗੂ ਵੇ ਸੇਵਾ ਕਰ ਲੈ ਮਾਪਿਆਂ ਦੀ। ਆ ਗਲ ਲੱਗ ਜਾ ਕਾਲਜੇ ਵੇ ਕੀ ਸੋਚ ਵਿਚਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤ ਧੱਕੇ ਮਾਰਦਾ ਏ। ਧੱਕੇ ਖਾ ਖਾ ਤੈਨੂੰ ਪਾਲਿਆ ਵੇ ਪੁੱਤ ਧੱਕੇ ਮਾਰਦਾ ਏ।